ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਭਰਾਵੋ ਤੁਹਾਡੇ ਵਾਸਤੇ ਸਪੈਸ਼ਲ ਅ, ਜਵਾਹਰ ਨਵੋਦਿਆ ਸਕੂਲ ਢਿੱਲਵਾਂ, ਜਿਹੜੇ ਬੱਚੇ, ਜਿਹੜੇ ਮਾਪਿਓ ਬੱਚਿਆਂ ਨੂੰ ਲਾਉਣਾ ਚਾਹੁੰਦੇ ਨੇ, ਪਰ ਕੁਛ ਕੁ ਹੁੰਦੇ ਨੇ ਨੈਗੇਟਿਵ ਲੋਕ ਜਿਹੜੇ ਕਹਿੰਦੇ ਨੇ ਬੱਚਿਆਂ ਨੂੰ ਸਕੂਲ 'ਚ ਪੜ੍ਹਨ ਨਾ ਲਾਇਓ। ਤੁਹਾਨੂੰ ਅੱਜ ਵਿਜ਼ਿਟ ਕਰਾਉਣਾ ਭਰਾਵੋ ਮੈਂ ਹੋਸਟਲਾਂ ਦੀ, ਜਿੱਥੇ ਬੱਚੇ ਰਹਿੰਦੇ ਨੇ। ਦੇਖੋ ਕਿੰਨੀ ਸਫਾਈ ਆ, ਕਿੰਨੀ ਹਰਿਆਲੀ ਆ ਤੇ ਦੋ ਮੰਜ਼ਲੀ ਬਿਲਡਿੰਗ ਹੈ ਤੇ ਸਾਰਾ ਪੱਕਾ ਭਰਾਵੋ, ਕੋਈ ਕੱਚਾ ਨਹੀਂਗਾ ਤੇ ਕੋਈ ਦਿੱਕਤ ਨਹੀਂ ਇੱਥੇ ਬੱਚਿਆਂ ਨੂੰ। ਆਹ ਬਕਾਇਦਾ ਆਹ ਫੋਨ ਲੱਗੇ ਨੇ ਬੱਚਿਆਂ ਦੀ ਗੱਲ ਕਰਨ ਵਾਸਤੇ, ਜਿਹੜੇ ਤੁਹਾਨੂੰ ਦਿਖਾ ਰਿਹਾ ਮੈਂ। ਤੁਸੀਂ ਆਹ ਦੇਖੋ ਕਿੰਨੇ ਘੈਂਟ ਹੋਸਟਲ ਪੂਰੇ ਭਰਾਵੋ, ਹੋ- ਹੋਟਲਾਂ ਵਰਗੇ, ਜਿਵੇਂ ਹੋਟਲਾਂ ਦੇ ਵਿੱਚ ਰੂਮ ਭਰਾਵੋ ਹੁੰਦੇ ਨੇ। ਦੇਖੋ ਤੁਸੀਂ, ਆਹ ਗੈਲਰੀ ਆ ਗਈ ਇੱਥੇ ਸਾਰਾ। ਸਤਿ ਸ਼੍ਰੀ ਅਕਾਲ ਜੀ, ਦੋ ਵਾਰੀ, ਦੋ ਵਾਰੀ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ?
ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ। ਬਰਨਾਲਾ?
ਹਾਂਜੀ, ਮਿਲੇ ਸੀ ਆਪਾਂ।
ਹਾਂ, ਮਿਲੇ ਸੀ ਆਪਾਂ। ਕਿਵੇਂ?
ਡੈਵੀ।
ਡੇਵੀ ਚੱਕੋ ਬੈਗ ਜਾਂ ਤਾਂ ਇਹਦਾ। ਹੌਲੀ ਹੌਲੀ ਟਾਇਰ ਨਾਲ ਰੋਡ।
ਠੀਕ ਆ।
ਸਤਿ ਸ਼੍ਰੀ ਅਕਾਲ।
ਤੂੰ ਬਾਹਰ ਡਲਿਆ ਨਹੀਂ ਆਉਂਦਾ ਹੀ ਆਉਂਦਾ।
ਤੇਰੇ ਜੀ।
ਆਉਂਦਾ।
ਦੇਖੋ ਮੂੰਹ ਮਾਂ ਉਹਦਾ। ਬੱਚਿਆਂ ਦੇ ਤਿਆਰ ਹੋਣ ਵਾਸਤੇ ਭਰਾ ਸੀਸਾ ਲੱਗਿਆ ਹੋਇਆ ਤੇ ਆਹ ਗੈਲਰੀ ਆ ਗਈ। ਆਹ ਕੱਪੜੇ ਸੁੱਕਣੇ ਵਗੈਰਾ ਪਾਏ ਹੋਏ ਨੇ। ਆਹ ਭਰਾ ਬਾਹਰਲੇ ਮੁਲਕਾਂ ਵਾਂਗੂ ਨਿਯਮ ਬਾਹਰਲੇ। ਇੱਥੇ ਬੱਚੇ ਸੈਲਫ ਡਿਪੈਂਡੈਂਟ ਨੇ, ਸਾਰੇ ਕੱਪੜੇ ਲੀੜੇ ਸਾਰਾ ਕੁਝ ਆਪ ਧੋਂਦੇ ਕਰਦੇ ਨੇ। ਹੈ ਵੀ ਉਸਤਾਦ, ਆਈ ਗੱਲਬਾਤ?
ਹੋਰ ਹੀ ਸਾਨੂੰ ਤਾਂ ਆਪ ਹੀ ਧੋਣਾ ਪੈਂਦਾ ਜੀ।
ਸਾਰਾ ਕੁਛ?
ਹੋਰ ਹੀ ਸਾਰਾ ਕੁਛ ਆਪ ਹੀ।
ਔਖਾ ਤਾਂ ਕਰੇਗਾ ਔਖਾ ਇੱਥੇ?
ਔਖਾ ਤਾਂ ਜੀ ਸਰ ਸਰ ਜਾਂਦਾ, ਤਿੰਨ ਸਾਲ ਹੋ ਗਏ ਰਹਿੰਦਾ ਨਹੀਂ ਆਈ ਸਾਰ ਨਾਲ।
ਠੀਕ ਹੈ ਜੀਜੂ ਪੂਰਾ ਲੱਗਿਆ ਹੋਇਆ।
ਹੋਰ ਹੀ ਐਂ ਲੱਗ ਜਾਂਦਾ ਹੈ।
ਇਹ ਫਿਰ ਸਫਾਈ ਸਫਾਈ ਕੌਣ ਕਰਦਾ ਹੋਸਟਲਾਂ ਦੀ?
ਆਪ ਹੀ ਕਰਨੀ ਪੈਂਦੀ ਹੈ ਜੀ।
ਪੱਕੀ ਗੱਲ ਹੈ?
ਭਾਈ ਦਾ ਜੀ ਇੱਕ ਵਾਰੀ ਆਉਂ ਤਾਂ ਹਨਾ, ਜਿੱਦਣ ਛੁੱਟੀ ਵਾਲਾ ਦਿਨ ਹੁੰਦਾ ਜੀ ਕੋਈ, ਜਾਂ ਫਿਰ ਹਨਾ ਕੋਈ ਵਿਹਲਾ ਟਾਈਮ ਹੁੰਦਾ, ਉਦੋਂ ਇਕੱਠੇ ਬਾ- ਵਾਰੀ ਬੰਨ ਕੇ ਇੱਕ ਦਿਨ ਸਫਾਈ ਕਰ ਦਿੰਦੇ ਹਾਂ, ਫਿਰ ਖਾਸਾ ਟਾਈਮ ਗੰਦ ਪੈਂਦਾ ਨਹੀਂ, ਫਿਰ ਐਂ ਰਹੀ।
ਸਤਿ ਸ਼੍ਰੀ ਅਕਾਲ ਦੋ ਵਾਰੀ। ਕਿਵੇਂ ਮੋਟੂ, ਠੀਕ ਹੈ? ਸਮਾਨ ਮਿਲ ਗਿਆ ਤੈਨੂੰ ਤੇਰਾ? ਤੇ ਡੈਡੀ ਨੇ ਫਿਰ ਦੁਬਾਰਾ ਕਿਹਾ ਸੀ ਸਮਾਨ ਵਾਸਤੇ। ਕਿਹੜਾ ਕਿਹੜਾ ਪਿੰਡ ਆ ਤੁਹਾਡਾ?
ਮੂੰਹ ਮਾਜੀ ਮੇਰਾ ਲੈਣੇ ਵਾਲੀ ਬਰਨਾਲਾ ਜੀ।
ਜੈਮਲ ਸਿੰਘ ਵਾਲੇ ਦਰਾਜ।
ਪੈਣੀ ਫੱਤਾ ਜੀ।
ਹਰੀਗੜ੍ਹ ਜੀ।
ਹਰੀਗੜ੍ਹ ਵਾਲੇ। ਮੋੜ ਕਿਹੜਾ, ਨਾਭਾ?
ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਮੋੜ ਨਾਭਾ ਹੀ ਹੈ। ਜੀਜੂ ਦਾ ਬੁਰਾ ਲੱਗਿਆ ਤੁਹਾਡਾ ਨਾ। ਆਹ ਤੁਹਾਡੇ ਬੈੱਡ ਨੇ, ਆਹ ਟਰੰਕ ਨੇ, ਆਹ ਬੁਰਸ਼ ਕੱਪੜੇ ਧੋਣ ਵਾਲੇ ਹੈ। ਕੱਸੇ ਕੁਸੇ ਸੁੱਕਣ ਲਈ ਪਾਉਣੇ ਫਿਰ ਸਾਰਾ ਕੁਛ ਹੈ।
ਬਾਹਰ ਪਾਉਣੇ ਜੀ।
ਬਾਹਰੇ ਪਾਉਣੇ। ਤੇਰਾ ਬੈੱਡ ਕਿਹੜਾ ਉਸਤਾਦ?
ਆਹ ਵਾਲਾ ਜੀ।
ਬਸਾ ਫਿਰ ਬੈੱਡ ਉਹਦਾ।
ਓਏ ਗੱਦਾ ਵਾਪਸ ਤੇ ਰਿਟਰਨ ਕਰਾਇਆ।
ਓ ਬੱਲੇ ਬੱਲੇ ਬੱਲੇ। ਆਹ ਕਿਹੜਾ ਡੇਵਿਡ, ਕਿਹੜਾ ਇਹ?
ਡੇਵਿਡ ਬੌਰਨ।
ਡੇਵਿਡ ਬੌਰਨ, ਠੀਕ ਹੈ, ਠੀਕ ਹੈ ਗੱਲ।
ਆਹ ਭਰਾਵੋ ਬੱਚਿਆਂ ਦੇ ਹੋਸਟਲ ਨੇ, ਵਿੱਚ ਕਹਿ ਦਿੰਦੇ ਨੇ ਜੀ ਜਿਹੜੇ ਸਰਕਾਰੀ ਪ੍ਰਾਈਵੇਟ ਸਕੂਲਾਂ ਵਾਲੇ ਨੇ, ਉਹ ਕਹਿੰਦੇ ਨੇ ਉੱਥੇ ਨਾ ਬੱਚਾ ਭੇਜੋ ਜੀ, ਉੱਥੇ ਬੱਚਾ ਤੰਗ ਹੋਊਗਾ। ਭਰਾਵੋ ਕੋਈ ਤੰਗ ਨਹੀਂ। ਆਹ ਪੱਖੇ ਲੱਗੇ ਹੋਏ ਨੇ, ਤੁਸੀਂ ਸਫਾਈ ਦੇਖੋ। ਆਹ ਬੈੱਡ ਨੇ ਇਹਨਾਂ ਦੇ, ਆਹ ਵਿਚਾਲੇ ਇਹਨਾਂ ਦਾ ਉਹ ਰੱਖਿਆ ਹੋਇਆ ਸਪੇਸ ਉੱਠਣ ਕਰਨ ਵਾਸਤੇ, ਚੱਪਲਾਂ ਰੱਖਣ ਵਾਸਤੇ, ਤੇ ਆਹ ਇਹਨਾਂ ਦੇ ਬੈੱਡ ਨੇ। ਭਰਾਵੋ ਤੁਸੀਂ ਸਫਾਈ ਦੇਖੋ ਕਿੰਨੀ ਆ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਓਏ। ਆਹ ਦੇਖੋ ਭਰਾਵੋ ਸਫਾਈ ਕਿੰਨੀ ਆ। ਰਾਤ ਨੂੰ ਇਹ ਗਿਆਰਾਂ ਗਿਆਰਾਂ ਵਜੇ ਤੱਕ ਪੜ੍ਹਦੇ ਨੇ ਭਰਾਵੋ, ਤੜਕੇ ਫੇਰ ਤੜਕੇ ਸਾਢੇ ਪੰਜ ਉਠਾ ਦਿੰਦੇ ਨੇ। ਤੇ ਕੋਈ ਡਿ- ਕੋਈ ਡਰ ਵਾਲੀ ਗੱਲ ਨਹੀਂ ਹੈਗੀ ਕੋਈ ਭਰਾਵੋ, ਸਾਰਾ ਕੁਝ ਸੈੱਟ ਆ ਵਧੀਆ। ਆ ਵਿੱਚ ਬੱਚੇ ਹਜੇ ਆਏ ਨਹੀਂਗੇ ਛੁੱਟੀ ਕਰਕੇ।
ਹਾਂਜੀ, ਆ ਗਏ।
ਛੁੱਟੀਆਂ।
ਇਹ ਇਹ ਗੱਦੇ ਰਿਟਰਨ ਕਰਾਏ।
ਗੱਦੇ ਰਿਟਰਨ ਕਰਾਏ ਜਿਹੜੇ ਮਤਲਬ ਇਹ ਜਿੰਨੇ ਅੱਛਾ, ਮਾਈਗ੍ਰੇਸ਼ਨ ਵਾਲੇ ਨੇ ਇਹ।
ਮਾਈਗ੍ਰੇਸ਼ਨ ਵਾਲੇ। ਹਾਂਜੀ।
ਪੂਰਾ ਜੀ ਲੱਗਿਆ ਹੋਇਆ ਜੀ ਤੇਰਾ ਲੱਗਿਆ ਹੋਇਆ। ਕਿਹੜਾ ਪਿੰਡ ਆ ਤੇਰਾ? ਕੀ ਖੇਡਦਾ ਹੁੰਦਾ? ਕਬੱਡੀ ਖੇਡਦਾ ਹੁੰਦਾ? ਅੱਛਾ, ਚਲ ਹੁਣ ਗਰਾਊਂਡ ਜਾਂਦਾ ਹੁਣ, ਜਾ ਭੱਜ। ਆਹ ਦੇਖੋ ਭਰਾਵੋ ਬੱਚਿਆਂ ਦਾ ਕਿੰਨਾ ਡਿਸਪਲਿਨ ਆ। ਤੇ ਪਰਾਂ ਗੁੜੀਆਂ ਬੈਠੇ ਨੇ ਬੱਚੇ, ਕੁੜੀਆਂ ਕੁੜੀਆਂ ਬੈਠੀਆਂ ਨੇ, ਮੁੰਡੇ ਨੇ ਜੀ। ਇਹਨਾਂ ਦੀ ਕੋਈ ਗਿਣਤੀ ਵਗੈਰਾ ਕਰ ਰਹੇ ਨੇ ਇਹ। ਪਰਸ ਕੀ ਬੋਲਦੇ ਨੇ ਇਹਨੂੰ? ਅਟੈਂਡੈਂਸ ਹੋ ਰਹੀ ਇਹਨਾਂ ਦੀ। ਤੇ ਆਹ ਦੇਖੋ ਇਹ ਬਾਈ, ਇਹ ਕਿਉਂ ਕਿਉਂ ਕਰਾ ਰਹੇ ਇਹਨਾਂ ਨੂੰ? ਇਹ ਕਿਉਂ ਕਰਾ ਰਹੇ?
ਇਹ ਲੇਟ ਹੀ
ਲੇਟ ਮਤਲਬ
ਟਾਈਮ ਤੇ ਨਹੀਂ ਪਹੁੰਚੇ।
ਅੱਛਾ, ਇਹ ਠੀਕ ਹੈ ਡੰਡ ਇਹਨਾਂ ਨੂੰ। ਇਹ ਲੋਡ ਸਮਾਰ ਕੇ ਸਮਾਰ ਕੇ ਸਮਾਰ ਕੇ, ਹਾਂ ਐਂ ਚੱਲ, ਐਂ ਐਂ ਚੱਲ, ਐਂ ਸਮਾਰ ਕੇ। ਇਹ ਜਿਹੜੇ ਲੇਟ ਹੋ ਗਏ ਅਟੈਂਡੈਂਸ ਤੇ ਉਹਨਾਂ ਵਾਸਤੇ ਇਹ ਮਤਲਬ ਉਹਨਾਂ ਨੂੰ ਸਜ਼ਾ ਦਾ ਡੰਡ ਆ ਇਹ ਵੀ ਡੱਡੂ ਟਪੂਸੀ ਮਾਰ ਕੇ ਜਾਂਦੇ ਨੇ ਫਿਰ ਇਹ। ਕੀ ਕਹਿੰਦੇ ਨੇ ਇਹਨੂੰ?
ਚੈਸ।
ਕਿਵੇਂ ਖੇਡਦੇ ਨੇ ਇਹ ਫਿਰ? ਜੀ ਤੁਹਾਡਾ ਐਂ ਲੱਗਦਾ ਉਰੇ ਗੇਮਾਂ ਖੇਡ ਕੇ ਲੱਗਦਾ ਕੂੰ ਜੀ ਲੱਗ ਜਾਂਦਾ।
ਊਂ ਵੀ ਲੱਗ ਜਾਂਦਾ ਜੀ, ਊਂ ਵੀ ਲੱਗ ਜਾਂਦਾ ਜੀ।
ਪਹਿਲਾਂ ਪਹਿਲਾਂ ਔਖਾ ਹੋਣਾ ਹੈ ਨਾ, ਪਰ ਉਹਨੇ ਉਹਨੂੰ ਫਿਰ ਕਿੰਨਾ ਕੁ ਰੋਂਦੇ ਹੁੰਦਾ ਵੱਡੇ ਹੋ ਗਏ?
ਹੂੰ। ਹੂੰ, ਵੱਡੇ ਹੋ ਗਏ।
ਵੱਡੇ ਹੋ ਗਏ ਫੇਰ ਠੀਕ ਹੈ। ਕੀ ਬਣਾਈ ਜਾਂਦੇ?
ਆਪਾਂ ਚਾਟ ਬਣਾ ਰਹੇ।
ਸਾਇੰਸ। ਬੱਲੇ ਉਤਰੀ ਚਿੱਬ ਕੱਢੇ ਮੈਂ ਡਰਾਇੰਗ ਯਾਰ ਹੈ, ਡਰਾਇੰਗ ਦੇ ਚਿੱਬ ਕੱਢੀ ਜਾਂਦਾ ਤੇਰਾ ਮੁੰਡਾ। ਕਿਹੜਾ ਪਿੰਡ ਹੈ ਤੇਰਾ ਉਸਤਾਦ?
ਧਨੌਲਾ ਜੀ।
ਧਨੌਲਾ, ਜਿੱਥੇ ਪਾਗਲਾਂ ਦਾ ਹਸਪਤਾਲ ਆ ਉਹ ਧਨੌਲਾ।
ਹਾਂਜੀ। ਹਾਂਜੀ।
ਡੰਗਰਾਂ ਦੀ ਮੰਡੀ ਵੀ ਲੱਗਦੀ ਉੱਥੇ ਨਾ।
ਠੀਕ ਆ ਮੰਮਾ, ਚੰਗਾ ਬਾਏ। ਫੋਟੋਆਂ ਲੈ ਆਏ। ਠੀਕ।
ਆ ਗਿਆ, ਆ ਗਿਆ।
ਠੀਕ ਆ।
ਠੀਕ ਹੈ।
ਕੱਟਤਾ।
ਗੱਲ ਹੋ ਗਈ।
ਗੱਲ ਹੋ ਗਈ ਪੂਰੀ?
ਹਾਂਜੀ।
ਪੱਕੀ ਗੱਲ ਹੈ। ਦੇਖੋ ਭਰਾਵੋ, ਗਰਾਊਂਡ ਦੇ ਵਿੱਚ ਜਿਹੜੇ ਬੱਚੇ ਸਪੋਰਟਸ ਨੂੰ ਪਿਆਰ ਕਰਦੇ ਨੇ ਜਾਂ ਜਿਹੜੇ ਬੱਚੇ ਜਿਹੜੇ ਮਾਂ ਪਿਓ ਬੱਚਿਆਂ ਨੂੰ ਕਹਿੰਦੇ ਨੇ ਵੀ ਤੁਸੀਂ ਸਕੂਲ ਦੇ ਵਿੱਚ ਵਿਹਲੇ ਨਹੀਂ ਬੈਠਣਾ ਹੈਗਾ, ਵੀ ਸਪੋਰਟਸ ਕੰਨੀ ਵੀ ਧਿਆਨ ਦੇਣਾ ਗਾ, ਤਾਂ ਉਹ ਬੱਚੇ ਆਹ ਕ੍ਰਿਕਟ ਵਗੈਰਾ ਖੇਡ ਰਹੇ ਨੇ ਜੀ। ਉੱਧਰ ਸਾਡੀਆਂ ਧੀਆਂ, ਸਾਡੀਆਂ ਬੇਟੀਆਂ, ਉਹ ਵੀ ਕ੍ਰਿਕਟ ਖੇਡ ਰਹੀਆਂ ਨੇਗੀਆਂ। ਅਤੇ ਇੱਥੇ ਇਹ ਸਭ ਤੋਂ ਵੱਡੀ ਸਹੂਲਤ ਆ ਵੀ ਨਾ ਕਿਤੇ ਬਾਹਰੇ ਜਾਣਾ, ਆਪਦੇ ਹੋਸਟਲ ਤੋਂ ਆਪਦੇ ਅਕੈਡਮਿਕ 'ਚ ਜਾਂ ਆਪਦਾ ਲੰਗਰ ਛਕਣ ਜਾਣਾ ਕੰਟੀਨ ਦੇ ਵਿੱਚ, ਜਿਹੜੀ ਇਹਨਾਂ ਦੀ ਕਿਚਨ ਵਗੈਰਾ ਹੈਗੀ ਆ, ਅਤੇ ਜਾਂ ਫਿਰ ਆਪਦਾ ਦੋ ਘੰਟੇ ਰੈਸਟ ਕਰਨੀ ਜਾਂ ਫਿਰ ਗੇਮ ਨੂੰ ਧਿਆਨ ਦੇਣਾ। ਆ ਤੁਰੇ ਫਿਰਦੇ ਨੇ। ਹਾਂ ਵੀ ਕਿੱਧਰ ਕਿੱਧਰ ਜੀ ਸਰ?
ਸਰ ਨਹੀਂ ਪਤਾ ਜੀ, ਗੱਲ ਕਰਾ ਦੋ।
ਗੱਲ ਕਰਨੀ ਹੈ? ਸਰ ਤਾਂ ਨਹੀਂ ਗੱਲ ਕਰੇ ਹੁਣ?
ਹੈ।
ਸਰ ਤਾਂ ਨਹੀਂ ਘੂਰਦੇ?
ਨਾ ਜੀ।
ਚੱਲ ਆਪਾਂ ਉੱਥੇ ਜਾ, ਉੱਥੇ ਗੱਲ ਕਰਾਂਗੇ।
ਲੋਕੇ ਕਰ ਅੰਕਲ ਗੱਲ ਕਰਾ ਦੋ ਜੀ।
ਕਹੀ ਇੱਧਰ ਚੱਕੀ ਫਿਰਦਾ ਕਹੀ।
ਇਹ
ਆਹ ਦੇਖੋ ਜੀ, ਕੌਡੀ ਬੱਚੇ ਖੇਡਣਗੇ ਹੁਣ, ਤਿਆਰੀ ਵਾਰੀ ਕਰ ਰਹੇ ਨੇ ਇਹ। ਪੂਰਾ ਮਾਹੌਲ ਆ ਤੀਆਂ ਵਰਗਾ ਬੱਚਿਆਂ ਦਾ ਉਰੇ, ਪੂਰਾ ਆਨੰਦ ਲੈਂਦੇ ਨੇ ਭਰਾਵੋ ਇਹ। ਬਾਕੀ ਤੁਹਾਡੀ ਉਧਰ ਗੱਲਬਾਤ ਕਰਾਉਣੇ ਆ। ਆਹ ਦੇਖੋ ਜੀ ਬੱਚੇ ਬਾਸਕਟਬਾਲ, ਕਿਹੜੀ ਆ ਇਹ, ਕਿਹੜੀ ਬਾਲ ਆ ਇਹ? ਬਾਸਕਟਬਾਲ ਹੀ ਹੈ, ਬਾਸਕਟਬਾਲ ਖੇਡਦੇ ਹੋਏ। ਯਾਨੀ ਕਿ ਹਰੇਕ ਬੱਚਾ ਉਰੇ ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਕਰ ਰਿਹਾ। ਉਹ ਸਾਹਮਣੇ ਸਾਡੀਆਂ ਧੀਆਂ, ਸਾਡੀਆਂ ਬੇਟੀਆਂ, ਉਹ ਵੀ ਬਾਸਕਟਬਾਲ ਖੇਡ ਰਹੀਆਂ ਨੇਗੀਆਂ। ਅਤੇ ਉਹ ਗੁੜੀਆਂ ਬੈਠੀਆਂ ਨੇ ਸਾਰੀਆਂ, ਉਹ ਸਰ ਉਹਨਾਂ ਦੇ ਕੋਚ ਨੇਗੇ, ਉਹ ਮੈਡਮ। ਅਤੇ ਭਰਾਵੋ ਪੂਰਾ ਇੱਥੇ ਬੱਚਾ ਕੁਛ ਨਾ ਕੁਛ ਤਾਂ ਪੱਕਾ ਜ਼ਰੂਰ ਬਣ ਕੇ ਨਿਕਲਦਾ, ਚਾਹੇ ਪੀਅਨ ਹੀ ਬਣੇ। ਕੋ ਇਹਦੀ ਵੈਲੂਏਸ਼ਨ ਬਾਹਲੀ ਹੈ ਸਕੂਲ ਦੀ। ਬੱਚਿਆਂ ਨੂੰ ਕਰਾਟਿਆਂ ਦੀ ਪ੍ਰੈਕਟਿਸ। ਸਰ ਵੀ ਹੁਣ ਹਿਮਾਚਲ ਦੇ ਲੱਗ ਰਹੇ ਨੇ, ਜਿਵੇਂ ਇਹਨਾਂ ਦੀ ਲੈਂਗੁਏਜ ਹੈਗੀ ਜਾਂ ਹਰਿਆਣੇ ਦੀ ਜਾਂ ਹਿਮਾਚਲ ਦੀ। ਸਾਨੂੰ ਭਰਾਵੋ ਬੱਚਿਆਂ ਨੂੰ ਮੋਬਾਈਲਾਂ ਨਾਲੋਂ ਸਾ ਤੋੜ ਕੇ ਆ ਜਿਹੜੇ ਨੱਚਦੇ ਨੁੱਚਦੇ ਨੇ ਜਾਂ ਹੋਰ ਪੁੱਠੇ ਸਿੱਧੇ ਗਾਣੇ ਗੁਣੇ ਜੀ, ਤਾਂ ਬੱਚਿਆਂ ਨੂੰ ਜ਼ਰੂਰ ਆ ਇਹ ਚੀਜ਼ ਵੀ ਬੱਚੇ ਜਿਹੜੇ ਹੁਣ ਮੈਂਟਲੀ ਮੋਬਾਈਲਾਂ ਨਾਲ ਜੁੜ ਕੇ ਖਰਾਬ ਹੋ ਗਏ। ਅਤੇ ਜੇ ਆਪਾਂ ਬੱਚਿਆਂ ਨੂੰ ਥੋੜ੍ਹਾ ਸਪੋਰਟਸ ਨਾਲ ਜੋੜਾਂਗੇ ਨਾ, ਬੱਚੇ ਦਾ ਸਰੀਰਕ ਵਿਕਾਸ ਅਤੇ ਬੱਚੇ ਟੈਕਨੋਲੋਜੀ ਨੂੰ ਟੁੱਟ ਕੇ, ਸਭ ਤੋਂ ਵੱਡੀ ਜਿਹੜੀ ਉਹਨਾਂ ਦੀ ਗੱਲ ਹੈ ਉਹ ਸਿਹਤ ਦੀ ਗੱਲ ਹੈ ਭਰਾਵੋ। ਨਾ ਨਿਗਾਹ ਘਟੇ, ਗੇਮ ਕਰਨਾ ਨਿਗਾਹ ਵਧੂਗੀ, ਸਰੀਰ ਵਧੂ ਫੁੱਲੂਗਾ।
ਤੇ ਹਰ ਇੱਕ ਐਕਟੀਵਿਟੀ। ਦੇਖੋ ਭਰਾਵੋ, ਕਿੰਨੀ ਸਫਾਈ ਆ। ਐਵੇਂ ਕਹੀ ਜਾਂਦੇ ਨੇ ਵੀ ਨਵੋਦਿਆ ਸਕੂਲ ਤਾਂ ਉਵੇਂ ਨਹੀਂ ਜੀ, ਉੱਥੇ ਨਾ ਬੱਚੇ ਪੜ੍ਹਾਇਆ ਉਹਦੇ। ਆਲੇ ਬੱਚਿਆਂ ਦਾ ਪੂਰਾ ਜੀ ਲੱਗਿਆ ਹੋਇਆ, ਗੇਮਾਂ ਖੇਡਦੇ ਨੇ, ਨਜ਼ਾਰੇ ਲੈਂਦੇ ਨੇ, ਪੂਰੀ ਐਸ ਕਰਦੇ ਨੇ ਇੱਥੇ। ਇਹ ਘਰੇ ਭੈਣੇ ਤੁਰੇ ਫਿਰਦੇ ਨੇ, ਸੜਕਾਂ ਦੇ ਗੇੜੇ ਕੱਢਦੇ, ਸੱਥ 'ਚ ਵਾਗੇ, ਕਿਤੇ ਕਿੱਧਰ ਵਾਗੇ, ਲਿਬੜੇ ਰਹਿੰਦੇ ਨੇ। ਇੱਥੇ ਮੌਣਾ ਨਹਾ ਧੋ ਕੇ ਤਿਆਰ ਹੋ ਕੇ ਤੜਕੇ ਹੋਸਟਲ 'ਚ, ਹੋਸਟਲ ਤੋਂ ਦੇ ਅਕੈਡਮਿਕ 'ਚ, ਅਕੈਡਮਿਕ ਤੋਂ ਘਰੇ ਆਉਂਦੇ, ਹੋਸਟਲ ਦੇ ਵਿੱਚ ਆਉਂਦੇ। ਤੁਸੀਂ ਦੇਖੋ, ਆਹ ਬਾਈ ਇੱਥੇ ਸਿਕਿਉਰਿਟੀ ਇੰਚਾਰਜ ਆ, ਸਾਰੀ ਜ਼ਿੰਮੇਵਾਰੀ ਬਾਈ ਦੀ ਆ। ਬੱਚੇ ਘੱਟ ਵੱਧ ਪੂਰੇ ਸਾਰੇ ਇਸੇ ਨੇ ਕਰਨੇ। ਆਹ ਬਾਲਕੋਨੀ ਹੈਗੀ ਵਿਚਾਲੇ, ਇੱਧਰ ਵੀ ਹੋਸਟਲ ਨੇ, ਇੱਧਰ ਵੀ ਹੋਸਟਲ ਨੇ। ਹਵਾ ਹਵਾ ਜਾਲੀਆਂ ਵਾ ਲੱਗੇ ਨੇ ਮੱਛਰ ਵਾਸਤੇ। ਤੇ ਆਹ ਵਾਟਰ ਕੂਲਰ ਆ ਗਿਆ, ਆਰ ਵਾਲਾ ਪਾਣੀ ਆ ਗਿਆ, ਕੋਈ ਦਿੱਕਤ ਨਹੀਂ ਹੈਗੀ ਇਸ ਤਰ੍ਹਾਂ ਦੀ।